ਕਬੀਰ ਅੰਬਰ ਘਨ ਹਰ ਛਾਇਆ, ਬਰਖ ਫਰੇ ਸਰ ਤਾਲ। ਚਾਤ੍ਰਿਕ ਜਿਉ ਤਰਸਤ ਰਹੈ, ਤਿਨ ਕੋ ਕੌਣ ਹਵਾਲ। ਧੰਨ ਧੰਨ ਭਗਤ ਕਬੀਰ ਸਾਹਿਬ ਜੀ ਪਾਵਨ ਸ਼ਲੋਕਾਂ ਰਾਹੀਂ ਕਿਰਪਾ ਕਰ ਰਹੇ ਹਨ। ਸਤਿਗੁਰੂ ਮਹਾਰਾਜ ਜੀ ਦੀ ਮਿਹਰਮਤ ਹੋਈ ਹੈ। ਇੱਕ ਸੌ ਤੇਈ ਸ਼ਲੋਕ ਸਤਿਗੁਰਾਂ ਆਪ ਵਿੱਚ ਵਰਤ ਕੇ ਮਿਹਰ ਭਰਿਆ ਹੱਥ ਰੱਖ ਕੇ ਵਿਚਾਰ ਆਪਾਂ ਰਲ ਮਿਲ ਕੇ ਕੀਤੀ ਹੈ, ਸਰਵਣ ਕੀਤੀ ਹੈ। ਆਓ ਇੱਕ ਸੌ ਚੌਵੀ ਨੰਬਰ ਸ਼ਲੋਕ ਦਾ ਪਾਠ ਆਪਾਂ ਰਲ ਮਿਲ ਕੇ ਸਰਵਣ ਕੀਤਾ ਹੈ। ਸਤਿਗੁਰੂ ਵਿਚਾਰ ਬਖਸ਼ਣ। ਭਗਤ ਕਬੀਰ ਸਾਹਿਬ ਜੀ ਇਸ ਸ਼ਲੋਕ ਵਿੱਚ ਦ੍ਰਿਸ਼ਟਾਂਤ ਰੂਪ ਵਿੱਚ ਕਥਨ ਕਰਦੇ ਆ, ਦ੍ਰਿਸ਼ਟਾਂਤ ਦਿੰਦੇ ਆ ਕਿ ਜਿਸ ਪ੍ਰਕਾਰ ਅੰਬਰ ਆਕਾਸ਼ ਵਿੱਚ ਘਨ ਹਰ ਬੱਦਲ ਛਾਇਆ ਪੂਰਿਆ ਹੁੰਦਾ ਹੈ, ਉਹ ਬਰਖ ਵਰਖਾ ਕਰਕੇ ਕੱਚੇ ਸਰ ਸਰੋਵਰਾਂ ਤੇ ਪੱਕੇ ਤਲਾਵਾਂ ਨੂੰ ਭਰੇ ਭਰ ਦਿੰਦਾ ਹੈ। ਕਬੀਰ ਅੰਬਰ ਘਨ ਹਰ ਛਾਇਆ, ਬਰਖ ਭਰੇ ਸਰ ਤਾਲ। ਚਾਤ੍ਰਿਕ ਜਿਉ ਤਰਸਤ ਰਹੈ, ਤਿਨ ਕੋ ਕੌਣ ਹਵਾਲ। ਅਰ ਪਰ ਜਿਵੇਂ ਦੱਸਦੇ ਆ ਵੀ ਚਾਤ੍ਰਿਕ ਬਬੀਹਾ ਸਵੰਤੀ ਬੂੰਦ ਨੂੰ ਤਰਸਦਾ ਰਹਿੰਦਾ ਹੈ, ਉਸ ਦਾ ਕੀ ਹਵਾਲ ਹਾਲ ਹੁੰਦਾ ਹੈ। ਭਾਵ ਸਵੰਤੀ ਬੂੰਦ ਤੋਂ ਬਿਨਾਂ ਉਸ ਦਾ ਮਰਨਾ ਹੁੰਦਾ। ਜੇਕਰ ਉਹਨੂੰ ਸਵੰਤੀ ਬੂੰਦ ਨਹੀਂ ਮਿਲੀ, ਉਹਦੇ ਵਾਸਤੇ ਇਹ ਭਰੇ ਹੋਏ ਸਰ ਸਰੋਵਰ ਤਲਾਬ ਕਿਸੇ ਕੰਮ ਨਹੀਂ, ਭਾਵੇਂ ਦਰਿਆ ਸਮੁੰਦਰ ਭਰੇ ਹੋਣ। ਸੋ ਅਗਲੇ ਸ਼ਲੋਕ ਇੱਕ ਸੌ ਪੱਚੀ ਨੰਬਰ ਸ਼ਲੋਕ 'ਚ ਕਿਰਪਾ ਕਰ ਰਹੇ ਆ ਭਗਤ ਜੀ। ਕਬੀਰ ਚਕਈ ਜੋ ਨਿਸ ਵਿਛਰੈ, ਆਏ ਮਿਲੈ ਪ੍ਰਭਾਤ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਹੈ ਭਾਈ, ਜਦੋਂ ਚਕਵੀ ਨਿਸ ਹੁੰਦਾ ਰਾਤ ਨੂੰ ਆਪਣੇ ਪਿਆਰੇ ਪਤੀ ਚਕਵੇ ਨਾਲੋਂ ਵਿਛੜ ਜਾਂਦੀ ਹੈ, ਤਾਂ ਉਹ ਪ੍ਰਭਾਤ ਸਵੇਰ ਹੋਣ ਤੋਂ ਬਾਅਦ ਭਾਵ ਸੂਰਜ ਚੜ੍ਹਨ ਤੋਂ ਆਪਣੇ ਪਿਆਰੇ ਚਕਵੇ ਨਾਲ ਆ ਮਿਲਦੀ ਹੈ। ਸੋ ਦੱਸਦੇ ਆ ਕਿ ਰਾਮ ਜੀ ਦੇ ਜੀਵਨ ਵਿੱਚ ਇਹ ਵਾਰਤਾ ਹੈ ਕਿ ਚਕਵੀ ਨੂੰ ਸ੍ਰੀ ਰਾਮਚੰਦਰ ਜੀ ਦਾ ਸਰਾਪ ਹੋਇਆ। ਜਦੋਂ ਰਾਮਚੰਦਰ ਜੀ ਸੀਤਾ ਦੇ ਵਿਜੋਗ ਵਿੱਚ ਵਿਰਾਗ ਕਰਕੇ ਜੰਗਲ ਵਿੱਚ ਸੀਤਾ ਨੂੰ ਲੱਭਣ ਲਈ ਜਾ ਰਹੇ ਸਨ, ਤਾਂ ਚਕਵੀ ਨੇ ਤਾਨਾ ਮਾਰਿਆ ਕਿ ਤ੍ਰੇਤੇ ਦਾ ਅਵਤਾਰ ਪਤਨੀ ਦੇ ਵਿਛੋੜੇ ਵਿੱਚ ਕਿਵੇਂ ਰੋਂਦਾ ਫਿਰਦਾ ਹੈ। ਉਸ ਸਮੇਂ ਰਾਮ ਜੀ ਨੇ ਬਚਨ ਕੀਤਾ ਕਿ ਅੱਜ ਤੋਂ ਬਾਅਦ ਕਦੇ ਵੀ ਰਾਤ ਨੂੰ ਆਪਣੇ ਪਤੀ ਨੂੰ ਨਹੀਂ ਮਿਲ ਸਕੇਂਗੀ। ਇਹ ਉਹ ਰਾਮਚੰਦਰ ਜੀ ਦੇ ਸਰਾਪ ਕਰਕੇ ਚਕਵਾ ਤੇ ਚਕਵੀ ਰਾਤ ਨੂੰ ਵਿਛੜ ਜਾਂਦੇ ਹਨ। ਜੋ ਨਰ ਵਿਛਰੇ ਰਾਮ ਸਿਓ, ਨਾ ਦਿਨ ਮਿਲੇ ਨਾ ਰਾਤ।
ਦੱਸਦੇ ਆ ਕਿ ਚੱਕਵੀ ਤੇ ਚਕਵਾ ਤਾਂ ਰਾਤ ਹੀ ਵਿਛੜਦੇ ਆ, ਸਵੇਰੇ ਪ੍ਰਭਾਤ ਸੂਰਜ ਚੜ੍ਹਨ ਤੇ ਮਿਲ ਜਾਂਦੇ, ਪਰ ਜਿਹੜੇ ਨਰ ਮਨੁੱਖ ਪਰਮਾਤਮਾ ਤੋਂ ਵਿਛੜ ਗਏ, ਭਗਤ ਜੀ ਕਹਿੰਦੇ ਉਹ ਨਾ ਰਾਤ ਮਿਲੇ ਨਾ ਦਿਨ ਮਿਲੇ, ਉਹਨਾਂ ਨੂੰ ਤਾਂ ਕਈ ਜਨਮ ਹੋ ਗਏ, ਪਰਮਾਤਮਾ ਨੂੰ ਮਿਲ ਹੀ ਨਹੀਂ ਸਕੇ ਉਹ। ਕਹਿੰਦੇ ਜੋ ਨਰ ਵਿਛਰੇ ਰਾਮ ਸਿਓ, ਨਾ ਦਿਨ ਮਿਲੇ ਨਾ ਰਾਤ, ਉਹ ਨਾ ਦਿਨੇ ਮਿਲੇ ਨਾ ਰਾਤ ਮਿਲੇ। ਸੋ ਅਗਲਾ ਸ਼ਲੋਕ ਭਗਤ ਜੀ ਉਚਾਰ ਰਹੇ ਆ ਇੱਕ ਸੌ ਛੱਬੀ ਨੰਬਰ। ਇੱਕ ਦਿਨ ਭਗਤ ਕਬੀਰ ਸਾਹਿਬ ਜੀ ਅੰਮ੍ਰਿਤ ਵੇਲੇ ਬਾਹਰ ਤੁਰੇ ਜਾ ਰਹੇ ਸਨ ਤਾਂ ਰਸਤੇ ਵਿੱਚ ਠਾਕੁਰ ਦੁਆਰਿਆਂ ਵਿੱਚੋਂ ਸੰਖ ਵੱਜਦੇ ਦੀ ਆਵਾਜ਼ ਸੁਣੀ। ਉਸ ਸਮੇਂ ਭਗਤ ਕਬੀਰ ਸਾਹਿਬ ਜੀ ਨੇ ਸਿੱਖਿਆ ਦਿੰਦਿਆਂ ਇਹ ਸ਼ਲੋਕ ਉਚਾਰਨ ਕੀਤਾ। ਉਹਨਾਂ ਨੂੰ ਪਤਾ ਲੱਗਾ ਵੀ ਸੰਖ ਜਿਵੇਂ ਰੋ ਰਿਹਾ ਹੈ। ਆਪਾਂ ਵੀ ਦੇਖਦੇ ਹਾਂ ਜਿਹੜਾ ਸੰਖ ਦੀ ਜਦੋਂ ਪੂਰਿਆ ਜਾਂਦਾ ਗੁਰਦੁਆਰਿਆਂ ਮੰਦਰਾਂ ਵਿੱਚ, ਉਹਦੀ ਆਵਾਜ਼ ਇਸ ਤਰ੍ਹਾਂ ਹੁੰਦੀ ਜਿਵੇਂ ਹੂਕ ਮਾਰ ਰਿਹਾ ਹੋਵੇ, ਬੜਾ ਦੁਖੀ ਹੋ ਕੇ ਜਿਵੇਂ ਰੋ ਰਿਹਾ ਹੋਵੇ। ਕਦੇ ਧਿਆਨ ਨਾਲ ਸੁਣਿਓ ਸੰਖ ਦੀ ਆਵਾਜ਼। ਇੱਥੇ ਕਬੀਰ ਸਾਹਿਬ ਵੀ ਦੱਸ ਰਹੇ ਆ, ਕਬੀਰ ਰਹਿ ਨਾਇਰ ਵਿਛੋਰਿਆ, ਰਹੋ ਰੇ ਸੰਖ ਮਝੂਰ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਹਨ ਕਿ ਰਹਿ ਨਾਇਰ ਸਮੁੰਦਰ ਦੇ ਨਾਲੋਂ ਵਿਛੋੜੇ ਹੋਏ ਰੇ ਹੇ ਸੰਖ, ਤੂੰ ਸਮੁੰਦਰ ਦੇ ਮਝੂਰ ਵਿੱਚ ਹੀ ਰਹਿਣਾ ਕਰ। ਕਿਉਂਕਿ ਇਹ ਜਿਹੜਾ ਸੰਖ ਹੁੰਦਾ ਨਾ, ਸੰਖ ਇੱਕ ਜੀਵ ਹੁੰਦਾ ਹੈ ਜੋ ਸਮੁੰਦਰਾਂ ਦਰਿਆਵਾਂ ਆਦਿ ਵਿੱਚ ਹੁੰਦਾ। ਵਿਗਿਆਨ ਦੇ ਅਨੁਸਾਰ ਇਹ ਇੱਕ ਘੋਗੇ ਨਾਮਕ ਜੀਵ ਦਾ ਖੋਲ ਹੁੰਦਾ ਜੋ ਆਪਣੀ ਸੁਰੱਖਿਆ ਦੇ ਲਈ ਇਸ ਨੂੰ ਬਣਾਉਂਦਾ ਹੈ। ਸੋ ਸਨਾਤਨ ਧਰਮ ਵਿੱਚ ਸਮੁੰਦਰ ਦੇ ਚੌਦਾਂ ਰਤਨਾਂ ਵਿੱਚੋਂ ਛੇਵੇਂ ਰਤਨ ਵਿੱਚ ਸੰਖ ਦੀ ਉਤਪਤੀ ਮੰਨੀ ਜਾਂਦੀ। ਸੰਖ ਵਿੱਚੋਂ ਮਰੇ ਹੋਏ ਜੀਵ ਨੂੰ ਵਰਮੇ ਦੀ ਸਹਾਇਤਾ ਨਾਲ ਬਾਹਰ ਕੱਢ ਕੇ ਉਸ ਵਿੱਚ ਛੇਕ ਕਰਕੇ ਉਸ ਨੂੰ ਵਜਾਇਆ ਜਾਂਦਾ। ਪਰ ਸੰਖ ਕਹਿੰਦੇ ਦੁਖੀ ਬੜਾ ਹੁੰਦਾ। ਕਬੀਰ ਸਾਹਿਬ ਦੱਸ ਰਹੇ ਇਸੇ ਸ਼ਲੋਕ ਵਿੱਚ, ਦੇਵਲ ਦੇਵਲ ਧਾਹੜੀ ਦੇਸਹਿ ਉਗਵਤ ਸੂਰ। ਹਾਂ, ਕਹਿੰਦੇ ਸਮੁੰਦਰ ਤੋਂ ਵਿਛੜਨ ਕਰਕੇ ਸੂਰਜ ਉਗਵਤ ਉਂਦੇ ਉਦੇ ਹੁੰਦਿਆਂ ਹੀ ਤੂੰ ਦੇਵਲ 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 ਹੁੰਦਾ ਮੰਦਰਾਂ ਮੰਦਰਾਂ ਵਿੱਚ ਧਾਹੜੀ ਧਾਹਾਂ ਦਿੰਦਾ ਰਹੇਗਾ, ਕਿਉਂਕਿ ਸੰਖ ਸਮੁੰਦੋ ਸਖਣਾ ਰੋਵੈ ਦੇ ਧਾਹਾ, ਭਾਈ ਗੁਰਦਾਸ ਜੀ ਦੀ ਵਾਰ ਆ। ਸੋ ਦੱਸਦੇ ਆ ਕਿ ਜਿਹੜਾ ਸੰਖ ਹੈ ਇਹ ਦੇਵਲ ਦੇਵਲ ਧਾਹੜੀ ਦੇਸਹਿ ਉਗਵਤ ਸੂਰ, ਇਹ ਆਵਾਜ਼ਾਂ ਮਾਰਦਾ ਭਾਈ ਮੈਨੂੰ ਕੋਈ ਸਮੁੰਦਰ ਨੂੰ ਮਿਲਾ ਦਿਓ। ਸਮੁੰਦਰ ਚੋਂ ਕੱਢਿਆ ਗਿਆ ਨਾ, ਸਮੁੰਦਰ ਇਹਦਾ ਮੂਲ ਹੈ, ਸਮੁੰਦਰ ਇਹਦਾ ਪਿਆਰਾ ਹੈ, ਸਮੁੰਦਰ ਇਹਦੀ ਅੰਸ਼ ਹੈ ਜਿੱਥੋਂ ਪੈਦਾ ਹੋਇਆ। ਰਹੋ ਵਿਚਾਰ। ਅੱਗੇ ਇੱਕ ਸੌ ਜੋ ਸਤਾਈ ਨੰਬਰ ਸ਼ਲੋਕ ਹੈ, ਭਗਤ ਜੀ ਕਿਰਪਾ ਕਰ ਰਹੇ, ਆਓ ਆਪਾਂ ਵਿਚਾਰ ਨਾਲ ਜੁੜ ਕੇ।
ਸੋ ਇਸੇ ਤਰ੍ਹਾਂ ਲਾਹੇ ਪ੍ਰਾਪਤ ਕਰੀਏ। ਕਿਸੇ ਦੇਰ ਤੱਕ ਸੌਣ ਵਾਲੇ ਪ੍ਰਮਾਦੀ ਪੁਰਖ ਨੂੰ ਦੇਖ ਕੇ ਜੋ ਦਿਨ ਚੜ੍ਹੇ ਤੱਕ ਸੁੱਤਾ ਰਹਿੰਦਾ ਸੀ, ਉਸ ਦੇ ਪਰਥਾਏ ਸ਼ਲੋਕ ਉਚਾਰਨ ਕਰਦੇ ਆ। ਕਬੀਰ ਸੂਤਾ ਕਿਆ ਕਰਹਿ, ਜਾਗ ਰੋਏ ਪੈ ਦੁਖ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ, ਹੇ ਭਾਈ, ਤੂੰ ਦਿਨ ਚੜ੍ਹੇ ਤੱਕ ਸੁੱਤਾ ਹੋਇਆ ਕੀ ਕਰਦਾ ਹੈ? ਤੂੰ ਜਾਗਣਾ ਕਰ ਅਤੇ ਜਮਦੂਤਾਂ ਦੇ ਭੈ ਤੇ ਮੌਤ ਦੇ ਦੁੱਖ ਨੂੰ ਜਾਣ ਕੇ ਰੋਣਾ ਕਰ। ਤੂੰ ਕਿਵੇਂ ਸੁੱਤਾ ਹੈ? ਜਾਗ ਰੋਏ ਪੈ ਦੁੱਖ, ਐਡਾ ਵੱਡਾ ਤੈਨੂੰ ਦੁੱਖ ਚਿੰਬੜਿਆ ਮੌਤ ਦਾ, ਉਹ ਮੌਤ ਸਿਰ ਤੇ ਖਲੋਤੀ ਹੈ ਤੇ ਤੂੰ ਸੁੱਤਾ ਪਿਆ ਲੰਮੀਆਂ ਤਾਣ ਕੇ। ਜਾ ਕਾ ਬਾਸਾ ਗੋਰ ਮਹਿ, ਸੋ ਕਿਉ ਸੋਵੈ ਸੁਖ। ਭਗਤ ਜੀ ਕਹਿੰਦੇ, ਜਿਸ ਮਨੁੱਖ ਦਾ ਵਾਸਾ ਨਿਵਾਸ ਅੰਤ ਨੂੰ ਗੋਰ ਕਬਰ ਮੜੀ ਵਿੱਚ ਹੈ, ਉਹ ਕਿਸ ਵਾਸਤੇ ਸੁੱਖ ਦੀ ਨੀਂਦ ਵਿੱਚ ਸੌਂਦਾ ਹੈ? ਭਾਵ ਇਸ ਲਈ ਮੌਤ ਆਉਣ ਤੋਂ ਪਹਿਲਾਂ ਪਹਿਲਾਂ ਅੰਮ੍ਰਿਤ ਵੇਲੇ ਉੱਠ ਕੇ ਸਿਮਰਨ ਭਜਨ ਕਰਨਾ ਚਾਹੀਦਾ ਹੈ। ਕਹਿੰਦੇ ਵਾ ਜਿਸ ਦਾ ਜੂਨਾਂ ਰੂਪੀ ਕਬਰਾਂ ਵਿੱਚ ਵਾਸਾ ਹੋਣਾ, ਵਾਰ-ਵਾਰ ਜੂਨਾਂ ਵਿੱਚ ਪੈਣਾ ਹੁੰਦਾ ਹੈ, ਉਹ ਸੁੱਖ ਸਰੂਪ ਦੀ ਪ੍ਰਾਪਤੀ ਰੂਪੀ ਨੀਂਦ ਵਿੱਚ ਕਿਵੇਂ ਸੌਂ ਕਰ ਸਕਦਾ ਹੈ? ਭਾਵ ਨਹੀਂ ਸੌਂ ਸਕਦਾ। ਇਸ ਲਈ ਪਰਮਾਤਮਾ ਦਾ ਸਿਮਰਨ ਕਰਨਾ ਚਾਹੀਦਾ ਹੈ। ਹੁਣ ਉੱਪਰਲੇ ਸ਼ਬਦ ਨੂੰ ਹੋਰ ਸਪਸ਼ਟ ਕਰਦੇ ਆ। ਕਬੀਰ ਸੂਤਾ ਕਿਆ ਕਰਹਿ, ਉੱਠ ਕੇ ਨ ਜਪਹਿ ਮੁਰਾਰ। ਭਗਤ ਜੀ ਕਿਰਪਾ ਕਰ ਰਹੇ ਆ, ਉਸੇ ਗੱਲ ਨੂੰ ਸਪਸ਼ਟ ਕਰਦੇ ਹੋਏ ਕਥਨ ਕਰਦੇ, ਹੇ ਭਾਈ, ਤੂੰ ਸੁੱਤਾ ਕੀ ਕਰਦਾ ਹੈ? ਵਾ ਤੂੰ ਅਵਿਦਿਆ ਦੀ ਨੀਂਦ ਵਿੱਚ ਸੁੱਤਾ ਹੋਇਆ ਕੀ ਕਰਦਾ ਹੈ? ਤੂੰ ਉੱਠ ਕੇ ਮੁਰਾਰ ਮੁਰਾਰੀ, ਉਸ ਮੁਰ ਆਰੀ, ਮੁਰ ਨਾਮੇ ਦੈਂਤ ਨੂੰ ਆਰੀ ਕੱਟਣ ਵਾਲਾ ਪ੍ਰਮਾਤਮਾ, ਉਸ ਦਾ ਨਾਮ ਕਿਉਂ ਨਹੀਂ ਜਪਦਾ? ਇੱਕ ਦਿਨ ਸੋਵਨ ਹੋਏ ਗੋ, ਲਾਂਬੇ ਗੋਡ ਪਸਾਰ। ਕਿਉਂਕਿ ਇੱਕ ਦਿਨ ਲਾਂਬੇ ਨੂੰ ਲੰਬੇ ਤੌਰ ਤੇ ਪੜ੍ਹਨਾ, ਇਹਨੂੰ ਲਾਂਭੇ ਨਹੀਂ ਪੜ੍ਹਨਾ। ਕਈ ਵੀਰ ਪਾਠੀ ਸਿੰਘ ਜਾਂ ਹੋਰ ਸੰਗਤ ਵਿੱਚੋਂ ਲਾਂਭੇ ਹੀ ਪੜ੍ਹੀ ਜਾਂਦੇ ਆ ਵੀ ਸ਼ਾਇਦ ਲਾਂਭੇ ਮਿਲਦੇ ਆ। ਨਹੀਂ, ਇਹਦਾ ਮਤਲਬ ਲੰਮੇ ਹੈ। ਕਹਿੰਦੇ ਤੂੰ ਲੰਮੇ ਗੋਡੇ ਪਸਾਰ ਕੇ ਕੀ ਬੈਠਾ ਹੈ, ਕਿਉਂ ਸੁੱਤਾ ਹੈ? ਲਾਂਬੇ ਗੋਂਡ ਪਸਾਰ, ਤੂੰ ਇੱਕ ਦਿਨ ਸੌਣਾ ਤਾਂ ਹੈ ਕਬਰ ਵਿੱਚ, ਫੱਟੇ ਉੱਤੇ ਜਦੋਂ ਤੈਨੂੰ ਪਾ ਕੇ ਖੜਨਾ ਕਬਰਾਂ ਤੱਕ, ਤੇ ਲੰਮੀਆਂ ਲੱਤਾਂ ਗੋਡ ਸਿੱਧੇ ਗੋਡੇ, ਉਦੋਂ ਗੋਡਾ ਵਿੰਗਾ ਵੀ ਕਰਨਾ ਚਾਹੀਏ ਤਾਂ ਵੀ ਨਹੀਂ ਹੁੰਦਾ। ਕਹਿੰਦੇ ਲਾਂਬੇ ਗੋਡ ਪਸਾਰ, ਉਦੋਂ ਸੌਣਾ ਤਾਂ ਹੈ, ਹੁਣ ਕਿਉਂ ਸੁੱਤਾ ਹੈ? ਕਬੀਰ ਸੂਤਾ ਕਿਆ ਕਰਹਿ, ਬੈਠਾ ਰਹੋ ਅਰ ਜਾਗ।
ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਭਾਈ, ਤੂੰ ਪਰਮਾਦੀ ਹੋ ਕੇ ਅਵਿਦਿਆ ਦੀ ਨੀਂਦ ਵਿੱਚ ਸੁੱਤਾ ਹੋਇਆ ਕੀ ਕਰਦਾ ਹੈ? ਇੱਕ ਤਾਂ ਤੂੰ ਸਤਸੰਗਤ ਵਿੱਚ ਬੈਠਾ ਰਹਿਣਾ ਕਰ, ਭਾਵ ਸਾਵਧਾਨ ਹੋਣਾ ਕਰ ਅਤੇ ਕੀਰਤਨ ਭਜਨ ਸੁਣਨ ਵਾ ਗਿਆਨ ਅਵਸਥਾ ਵਿੱਚ ਜਾਗਣਾ ਕਰ। ਜਾਗ ਲੇਹੋ ਰੇ ਮਨਾ ਜਾਗ ਲੇਹੋ, ਕਹਾਂ ਗਾਫਲ ਸੋਇਆ, ਕਿਉਂ ਸੁੱਤਾ ਹੈ? ਜਾ ਕੇ ਸੰਗ ਤੇ ਵਿਛਰਾ, ਤਾਹੀ ਕੇ ਸੰਗ ਲਾਗ। ਹਾਂ, ਜਿਸ ਪਰਮਾਤਮਾ ਦੇ ਸੰਗ ਤੋਂ ਤੂੰ ਵਿਛੜਿਆ ਹੋਇਆ, ਉਸ ਦੇ ਨਾਲ ਲੱਗਣਾ ਕਰ, ਭਾਵ ਉਸ ਦੇ ਸਰੂਪ ਵਿੱਚ ਅਭੇਦ ਹੋਣਾ ਕਰ, ਤਾਂ ਤੇਰੀ ਦੇਹੀ ਸਫਲੀ ਹੋ ਜਾਵੇਗੀ। ਸੋ ਇੱਥੋਂ ਤੱਕ ਭਗਤ ਜੀ ਨੇ ਇੱਕ ਸੌ ਉਨੱਤੀ ਸ਼ਲੋਕਾਂ ਦੀ ਵਿਚਾਰ ਸਾਡੀ ਝੋਲੀ ਵਿੱਚ ਬਖਸ਼ਿਸ਼ ਰੂਪ ਵਿੱਚ ਪਾਈ ਹੈ। ਭੁੱਲਾਂ ਨਾ ਚਿਤਾਰਨੀਆਂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।